ਜ਼ੋਰ ਲੱਗ ਗਿਆ।
ਹਾਂ। ਆਹਾ ਆਹਾ।
ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ? ਘਰ ਪਰਿਵਾਰ ਜਣੋ ਸਾਰੇ ਸੈੱਟ ਨੇ। ਕਾਫੀ ਦੀ ਸਟਾਰਟਿੰਗ ਆ ਤੇ ਦੰਦ ਕੱਢਦਾ ਬੱਚਾ ਗਵਾ ਕੇ ਇੱਕ। ਬੱਚਾ ਗਵਾਚ ਗਿਆ ਜੀ ਇੱਕ ਨਾ ਤੜਕ ਤੜਕੀ। ਕਿਹੜਾ ਬੱਚਾ?
ਕਾਲਕਾਤਾ।
ਪਰਲੇ ਪਾਸੇ ਡਿੱਗ ਪਿਆ ਪਿੰਡ ਦੇ ਆ ਕੇ, ਪਤਾ ਨਹੀਂ ਲੱਗਾ ਹਜੇ। ਉਹ ਉੱਡ ਕੇ ਆ ਜਾਊਗਾ ਨਾ।
ਹਾਂ।
ਨਿੱਕਾ ਜਿਹਾ ਸੀ, ਚੀਂ ਤੇ ਕਰਦਾ ਸ਼ਰੀਰ ਬਾਦ ਉੱਥੇ ਡਰ ਗਿਆ, ਪਰਲੇ ਪਾਸੇ ਜਾ ਵੜਿਆ ਤੇ ਦੂਜਾ ਫਿਰਦਾ ਢਿੱਡ ਟੂਸੇ ਵਾਲਾ। ਕਿੰਨੇ ਛੱਡਿਆ ਜਾ?
ਅੱਜ ਛੱਡੇ 20 ਕੁ।
ਤੇ ਹੁਣ ਆਏ ਸੀ ਕੀ ਕਰਨਾ ਹੁਣ ਆਪਾਂ?
ਵੱਟ ਲਾਉਣ ਜਿੰਦਰੀ ਨਾਲ।
ਲਾਉਣ ਕੇ ਪਾਉਣ?
ਲਾਉਣ।
ਵੱਟ ਪਾਉਣ ਆਏ ਆ ਜੀ।
ਚੜਾਉਣ।
ਖੇਤ ਆ ਗਏ।
ਟੜਿਆ ਪਾਪਾ ਦਿੰਦਾ।
ਇੱਥੇ ਪੱਠੇ ਆ ਬੈਂਚ ਵਧੀਆ ਨਾ ਇੱਥੇ।
ਹਾਂ।
ਸੌਂ ਜੇ ਇੱਥੇ ਹੈ, ਸੌਂ ਗਏ ਇੱਥੇ।
ਜੇ ਮਰਜ਼ੀ ਲੈ ਆਓ ਇੱਥੇ ਉਹ ਕਾਕ।
ਕੋਕ ਕਾਕ ਆਪਾਂ ਖੱਦ ਲੈ ਕੇ ਪੀਤਾ ਸੀ ਨਾ ਕੋਕ ਇੱਥੇ।
ਖਾਦੇ ਇਧਰ ਵਰਤਣ ਨਾਲ।
ਕੀ ਖਾਧਾ ਸੀ?
ਪਾਰਟੀ।
ਪਾਰਟੀ ਕੀਤੀ ਸੀ?
ਰੋਸਟਡ।
ਇੱਥੇ ਕੀਤੀ ਸੀ ਨਾ ਪਾਰਟੀ ਆਪਾਂ।
ਖਾਧਾ ਰੋਸਟਡ ਬਹਿ ਕੇ।
ਰਾਤ ਨੂੰ। ਬਹੁਤ ਟਾਈਮ ਹੋ ਗਿਆ ਨਾ, ਸਾਲ ਹੋ ਗਿਆ ਹੋਊਗਾ।
ਹੂੰ, ਅੱਜ ਵੀਡੀਓ ਵੀ ਆਪਾਂ ਪਾਵਾਂਗੇ ਇੰਸਟਾ ਤੇ।
ਇੰਸਟਾ ਤੇ ਭਾਈ ਨਹੀਂ ਆਣਾ ਵੀਡੀਓ।
ਮੇਰੀ ਚੜ੍ਹਦੀ ਨਹੀਂ ਹਜੇ।
ਚਾ ਖੋਲ ਜਿੰਦਰਾ ਫਿਰ।
ਆਂਦੇ ਆ।
ਹੈਂ?
ਆਹ ਵੀਡੀਓ ਨਹੀਂ ਆਈ ਤੇਰੀ ਇੰਸਟਾ ਤੇ।
ਕੌਣ ਕਹਿੰਦਾ?
ਲੋਕੀ।
ਠੀਕ ਆ।
ਬਾਹਰਲੇ।
ਚਾ ਖੋਲ ਫਿਰ ਜਿੰਦਰਾ।
ਮੈਂ ਖੋਲਾਂ? ਚਾਬੀ ਨਹੀਂ ਮੈਨੂੰ ਪਤਾ ਤੂੰ।
ਆ ਭਾਈ ਵਾ ਜਿੰਦਰੀ ਜਿੰਦੀ ਕੱਢ ਕੇ ਤੇ ਚੱਲ ਗਏ ਆਪਾਂ ਫਿਰ ਵੱਟ ਵੁੱਟ ਪਾ ਕੇ ਘਰੇ।
ਓਏ ਆ ਸਾਲੀ ਵੱਟ ਨੂੰ ਕੀ ਸੀ ਕਿ
ਵੱਟ ਨੂੰ ਕੀ ਸੀ? ਊਈਂ ਆ ਸਾਲੀ। ਓਏ ਪੱਠੇ ਆ, ਪੱਠੇ ਗਾਹ ਪਾਈ ਇਹਨਾਂ ਨਾਲ।
ਭਾਜਾਂ ਵਿੱਚ ਰੋਜ਼ਾਂ ਨੂੰ।
ਲਾਹ ਟਾਪੂ ਲਾਹ ਹੈ ਹਕਾ ਇਹ ਤੇ।
ਉਹ ਚੱਲ ਯਾਰ, ਗਰਮੀ ਲੱਗਦੀ ਆ।
ਤੇ ਤੈਨੂੰ ਨੀ ਲੱਗਦੀ ਗਰਮੀ?
ਮੈਨੂੰ ਪੂਰੀ ਲੱਗਦੀ ਆ।
ਹੈਂ ਜੀ, ਸ਼ਰੀਰ ਭੜਕਾਉਣਾ ਨਾ ਉਦੋਂ।
ਉਹ ਵੀ ਮਾਰੀ ਦੀ ਭੜਕਾਉਣੀ ਪਈ।
ਕਿਵੇਂ ਪਾਉਣੀ ਵੱਟ?
ਫਿਰ ਧੰਦਾ ਹੀ ਆ ਉਹ।
ਕਿਵੇਂ ਪਊਗੀ ਵੱਟ ਇਹ?
ਹਾਂ।
ਕਿਵੇਂ ਪਊਗੀ?
ਇਧਰੋਂ ਫੜ ਕੇ ਗੁੱਲੀ ਐ ਖਿੱਚਣਾ ਹੀ ਪਊਗਾ।
ਐ ਖਿੱਚਣੀ ਪੈਣੀ ਆ।
ਚੱਲ।
ਲਓ ਜੀ ਮਿੱਤਰੋ, ਵੱਟ ਤਾਂ ਪਾ ਲਈ ਆ ਤੇ ਮੁੰਡੇ ਦੇ ਲੱਗ ਗਿਆ ਜ਼ੋਰ। ਓਏ ਜ਼ੋਰ ਲੱਗ ਗਿਆ।
ਹਾਂ। ਆਹਾ ਆਹਾ।
ਹੈਂ? ਚੱਲ ਆ ਜਾ। ਓਏ ਚੱਕ ਕੇ ਲਿਆ ਕੜੀ ਓਏ, ਪੱਠੇ ਪੱਟੇ ਗਏ।
ਓਏ ਭਾਰੀ ਬੜੀ ਆ।
ਕਰੀ
ਮੁੜਕਾ ਆਈ ਜਾਂਦਾ।
ਕਰੀ ਫੇਰ।
ਇੱਧਰ ਆ ਜਾ।
ਰੋਜ਼ਾਂ ਨੂੰ ਤਾਂ ਗਾਹ ਪਾਤਾ ਮੈਂ।
ਹਾਂ।
ਰੋਜ਼ ਭੱਜੇ ਆ। ਸੱਪ ਸੂਪ ਨਾਲ ਲੜ ਜੇ ਹੋਰ ਇੱਥੇ ਮਰ ਗਏ।
ਨਹੀਂ, ਕਿਧਰੇ ਨਹੀਂ ਮਰਦਾ ਤੂੰ।
ਹੈਂ?
ਕਿਧਰੇ ਨਹੀਂ ਮਰਦਾ ਤੂੰ।
ਮੈਂ ਡਿੱਗ ਵੀ ਪਊਂਗਾ ਇੱਕ ਵਾਰੀ ਲੜ ਕੇ।
ਕਹੀਂ ਕਹੀਂ ਡਿੱਗੀ।
ਮੈਂ ਤੇ ਕੰਡ ਲੜੂਗੀ ਮੇਰੇ।
ਆਹ ਘਾਹ ਹੀ ਸੀ। ਸ਼ੋਈ ਜਿਹੇ ਹੱਥ ਪਾ ਲਾਂਗੇ ਬਾ।
ਮੇਰੇ ਸੱਟਾਂ ਲੱਗੀਆਂ।
ਹੈਂ?
ਜੁੱਤੀਆਂ ਖਰਾਬ ਹੋਇਆ ਪਿਆ।
ਤੂੰ ਡਿੱਗਦਾ ਫਿਰਦਾ ਨਾ।
ਵਿਖਾ ਦੇ ਮਾੜਾ ਜਿਹਾ। ਕਿ ਸੱਪ ਲੈ।
ਲਓ ਜੀ ਮਿੱਤਰੋ, ਕਬੂਤਰ ਉਹ ਫਿਰਦੇ, ਬਾਕੀ ਬੈਠੀ ਜਾਂਦੇ ਆ ਤੇ 1:40 ਮਿੰਟ ਹੋ ਗਏ ਆ। ਪਾਣੀ ਵਾਲੇ ਦੋ ਤਿੰਨ ਰਹਿ ਗਏ ਆ, ਬਾਕੀ ਸੁੱਕੇ ਸਾਕੇ ਬਹਾ ਲਏ ਆ ਤੇ ਬਹਿ ਵੀ ਗਏ ਕੁਛ। ਇੱਕ ਬੱਚਾ ਬਹਾ ਲਿਆ ਸੀਗਾ। ਉਹ ਫਿਰਦਾ ਕਾਲੇ ਢਿੱਡ ਵਾਲਾ।
ਇਹ ਕਿੰਨੇ ਵਜੇ ਬਹਿ ਗਈ?
ਆ ਹੁਣੇ ਬੈਠੇ ਆ, ਲਾਲ ਡੂਸੇ ਵਾਲਾ ਤੇ ਕਾਲੀ ਪੂਛ ਵਾਲਾ। ਉਹ ਪਹਿਲਾਂ ਬਹਿ ਗਿਆ ਸੀ ਪਰਲਾ। ਪਾਣੀ ਨਾ ਪੀ ਲੈ, ਪਾਣੀ ਨਾ ਪੀ ਲੈ, ਚੱਕ ਲਿਆ।
ਕਿੰਨਾ ਟਾਈਮ ਹੋ ਗਿਆ?
ਟਾਈਮ ਆਪਣਾ ਹੀ ਆ, ਜਿੰਨਾ ਮਰਜ਼ੀ ਹੋ ਜੇ। ਆਹ ਵੀ ਤਾਰ ਦੀ ਚਾਦਰ ਵਾਲੀ। ਜਿਹੜਾ ਬੱਚਾ ਯਾਰ ਉਧਰ ਪਰਲੇ ਪਾਸੇ ਜਾੜ, ਉਹ ਆਇਆ ਹੀ ਨਹੀਂਗਾ। ਉਹ ਬੱਚਾ ਤਾਂ ਨਹੀਂ ਉੱਡਿਆ ਨਾ?
ਕਿਹੜਾ?
ਕਾਲੇ ਡੂਸੇ ਵਾਲਾ।
ਨਹੀਂ।
ਉਹ ਨਹੀਂ ਆਇਆ ਨਾ।
ਸਾਲ ਕਰਤਾ।
ਆਹ ਉੱਡ ਖੜੇ ਇਹਦੇ ਨਾਲ ਦਾ, ਸਿੱਧਾ ਆਇਆ ਛਤਰੀ ਤੇ, ਕਾਲਾ ਢਿੱਡ ਕਾਲਾ ਡੂਸਾ ਬਹੁਤ ਉੱਡ ਗਿਆ। ਮੈਨੂੰ ਬਦਾਮ ਸ਼ੁਰੂ ਕਰਦੇ ਆ ਨਾ, ਕਰ ਦਈਏ ਹਨਾ ਇਹ?
ਕਰਦੇ ਕਰਦੇ।
ਆਹ ਕਬੂਤਰ ਅੜ ਝਾਲਰ ਵਾਲੀ ਕਬੂਤਰੀ ਆਹ ਬੈਠੀ। ਆ ਵੇਖੋ ਮਾਸਟਰੀਆਂ ਆ ਨੀਲੀ ਤੇ ਦੋਵੇਂ ਮਿਲੀਆਂ ਵੇਖੀਆਂ ਏ। ਲੈ ਕਾਲੀ ਵਾਲੀ ਜਿਹੜੀ ਹੁਣ ਉੱਡ ਕੇ ਆਈ ਹੈ ਤੇ ਨੀਲੀ।
ਆ ਨਿੱਕੀ ਜੀ।
ਨੀਲੀ ਕਬੂਤਰੀ ਇਹਨਾਂ ਪੱਟ ਗਏ ਯਾਰ, ਆਪਾਂ ਅੱਡ ਖੁੱਡੇ ਛੱਡ ਗਏ ਨਾ।
ਉਧਰ ਕਰ ਦੇ ਵੱਡੀਆਂ ਚ।
ਹਾਂ ਵੇਖ ਲੈ ਯਾਰ, ਤਾਂ ਵੀ 12-13 ਦਿਨ ਹੋ ਗਏ ਬੰਦ ਪਿਆ ਨੂੰ, ਇੰਨੇ ਉੱਡ ਗਏ ਤਾਂ ਵੀ ਹਨਾ। ਮੈਂ ਸੁੱਕੀ ਕਬੂਤਰੀ ਹੈ ਕਾਲੀ ਬਗਲ ਵਾਲੀ।
ਨੀਲੀ ਦੀ ਅਸੀਂ ਗਰੰਟੀ ਲੈਂਦੇ ਉੱਡੀ ਹੈ।
ਲਓ ਜੀ ਮਿੱਤਰੋ, ਪਾਣੀ ਵਾਲੀ ਕਬੂਤਰੀ ਬਹਿ ਗਈ ਆ, ਆਹ ਬਹਿ ਗਈ। ਇਹਨੂੰ ਇੱਕ ਵਾਰੀ ਪਾਣੀ ਪੂਣੀ ਵੀ ਪਿਆ ਤਾ ਆਪਾਂ। ਇਹਨਾਂ ਨੇ ਮੈਟ ਵਿਛਾਉਣ ਵਾਲੇ ਯਾਰ ਹਨਾ, ਇਹ ਥੱਲੇ ਮੈਟ ਵਿਛਾ ਦਈਏ, ਉਹ ਤਾਂ ਟਰੇਆਂ ਵੀ ਆ ਤੇ ਮੈਟ ਬਾਹਲੇ ਵਧੀਆ ਰਹਿਣਗੇ ਯਾਰ। ਨਾ ਖੁੱਲ੍ਹਾ ਜਿਹਾ ਸੌਖਾ ਕਬੂਤਰ ਬਹਿ ਜਾਂਦਾ। ਐਂ ਤਾਂ ਹੋਰ ਹੀ ਖੜਕਾ ਜਿਹਾ ਕਰੀ ਜਾਂਦੇ, ਡਰੀ ਜਾਂਦੇ ਇਹ।
ਮੈਟ ਵਿਛਾਵਾਂਗੇ ਨਾ, ਲੈ ਕੇ ਆਉਣੇ ਮੈਟ ਤੇ ਸਾਰਿਆਂ ਦੇ ਮੈਟ ਵਿਛਾ ਦਾਂਗੇ, ਧੋ ਤੇ ਉਹ ਟਰੇਆਂ ਵੀ ਥੱਲੇ ਪਈਆਂ ਰਹਿਣ ਦਾਂਗੇ। ਤੇ ਬੱਦਲ ਬਹੁਤ ਬਣ ਆਇਆ ਜੀ, ਤੁਹਾਨੂੰ ਤਾਂ ਜਾ ਕੇ ਵਿਖਾ ਦਿੰਦੇ ਆ। ਕਬੂਤਰ ਵੀ ਅੱਧੇ ਕੁ ਪਾ ਲੈਂਦੇ ਸੀ ਆਪਾਂ ਥੱਲੇ ਡਰੋਲੀ 'ਚ। ਲਓ ਜੀ ਮਿੱਤਰੋ, ਬੱਦਲ ਤੇ ਕਬੂਤਰ ਲੈ ਆਂਦੇ ਆਪਾਂ ਤਾਂ।
ਉਹ ਵੀ ਗੁੜਕੀ ਜਾਂਦਾ, ਕੱਲ੍ਹ ਨੂੰ ਉੱਡੂ ਨਾ ਆਂਹਦਾ ਮੈਂ। ਉਹ ਵੇ।
ਉਹ ਕਬੂਤਰ ਵੀ ਬਦਾਮ ਪਾਉਣ ਵਾਲੇ ਆ ਤੇ ਬਾਕੀ ਨੂੰ ਪਾ ਤੇ ਸੀਗੇ, ਇਹ ਦੋਵਾਂ ਕੋਲੋਂ ਰਹਿ ਗਏ ਆ ਤੇ ਕੱਟ ਕੇ ਪਾ ਦਿੰਨੇ ਆ। ਗੁੜਕੀ ਆਂਦਾ ਨਾ। ਹੋਰ ਕਹਿਣਾ ਚਾਹੋ ਨਾ ਆਵੇ ਮੁੰਡਾ ਵੀ ਲੈ। ਲਓ ਜੀ ਮਿੱਤਰੋ, ਕਬੂਤਰਾਂ ਬਦਾਮ ਦੇ ਤੇ ਆ ਸਾਰਿਆਂ ਨੂੰ ਤੇ ਦੋ ਕਬੂਤਰ ਬੰਨ੍ਹ ਤੇ, ਦੋ ਤਿੰਨ ਰਹਿ ਗਏ ਲੱਗਣ ਵਾਲੇ ਹੋਰ, ਤੇ ਉਹ ਵੀ ਛੱਡਾਂਗੇ। ਤੇ ਊਂ ਤਾਂ ਕੋਚ ਸਾਹਿਬ ਨੇ ਅੱਜ ਇੱਕ ਹੋਰ ਲਾ ਲਈ ਆ। ਕਿਹੜੀ ਲਾਈ ਆ ਵਿਖਾਈਂ ਓਏ? ਲੈ ਗਿਆ ਬਾਹਰ ਫੜ ਕੇ ਉਹ।
ਚੱਲ।
ਅਜੇ ਨਵੀਂ ਛੱਡੀ ਸੀ ਇਹਨੇ ਜਮਾਂ ਆਨ ਲੱਗ ਸਾਲ ਤੋਂ, ਤੇ ਉਹ ਕਬੂਤਰੀ ਲਾ ਲਈ ਇਹਨੇ, ਸਿੱਧੀ ਬਹਾ ਲਈ ਆ। ਬੱਚਾ ਹੀ ਤਾਂ ਦਾਣੇ ਚੁਗਣ ਲੱਗ ਪਿਆ ਏ।
ਬੱਚੇ ਨੂੰ ਛੋਲੇ ਦਿੰਦੇ ਆ।
ਆਹ ਕਬੂਤਰੀ ਲਾ ਲਈ ਜਮਾਂ ਸਿੱਧੀ।
ਅੱਜ ਛੱਡੀ।
ਅੱਜ ਛੱਡੀ ਸੀ। ਆਹ ਤਾਂ ਖਾਇਆ ਕਰ, ਇੱਥੇ ਨਾ ਆਪਾਂ ਥੰਬਨੇਲ ਲਾਇਆ ਕਰਾਂਗੇ। ਹਾਂ, ਇੱਧਰੋਂ ਵਿਖਾ ਦੇ, ਰੰਗ ਵਿਖਾ ਦੇ, ਝਾਲਰ। ਝਾਲ ਤਾਂ ਨਹੀਂ ਪਈ ਨਾ? ਨਹੀਂ ਪਈ, ਨਹੀਂ ਪਈ। ਠੀਕ ਆ, ਇਹ ਲਾ ਲਈ ਜਮਾਂ ਨਵੀਂ ਜੀ। ਕਬੂਤਰ ਵੇਖ ਲਈਏ ਉੱਧਰੋਂ ਜਿਹੜੇ ਪੱਟੇ ਵੀ ਸੀਗੇ, ਉਹ ਵੀ ਸਾਫ਼ ਹੁੰਦੇ ਆਉਂਦੇ ਆ ਜੀ, ਜਿਹੜੇ ਕਬੂਤਰ ਪੱਟੇ ਸੀ ਆਪਾਂ। ਇਹਨੇ ਦਾਣੇ ਚੁੱਕ ਲਏ।
ਪੱਟੇ।
ਪੱਟ ਦੇ ਖੰਭ ਯਾਰ, ਟੁੱਟਿਆ ਖੰਭ ਏ। ਲਿਆ ਪੱਟੇ ਕਬੂਤਰ, ਪਤਾ ਕਿਹੜੇ ਕਿਹੜੇ ਆ?
ਹਾਂ।
ਲਿਆ, ਇੱਕ ਤਾਂ ਉਹ ਬੈਠਾ।
ਆਹ ਖਾਣਾ ਹੈ।
ਆਹ ਖਾਨ ਦੂਜਾ ਮੋਹਰ ਵੀ ਲੱਗੀ ਹੋਈ ਇੱਥੇ।
ਉਹ ਵੀ ਫਿੱਕੀ ਹੋ ਗਈ।
ਆਹ ਰਹਿ ਗਈ ਮਾੜੀ ਜਿਹੀ।
ਦੂਸਰਾ ਤੇ ਹੋ ਗਿਆ ਤਿਆਰ।
ਇੰਨੇ ਇੰਨੇ ਆ ਗਏ ਜੀ ਇਹਦੇ। ਦੂਜੇ ਪਾਸੋਂ। ਇਹਦਾ ਕੀ, ਇਹਦਾ ਡੰਡਾ ਕਰਾਂਗੇ ਫੇਰ।
ਡੰਡਾ ਸੀਗਾ।
ਡੰਡਾ ਹੀ ਫੇਰ ਕਰ ਦਾਂਗੇ। ਐਤਕੀ ਆਪਾਂ ਲਾਵਾਂਗੇ ਇਹਦੇ ਰੰਗ। ਪਿਛਲੇ ਇਹਦੇ ਡੈਡੀ ਨੇ ਲਾਇਆ ਸੀ ਨਾ।
ਆ ਜੂਆਂ ਆਏ।
ਹੈਂ? ਕਿੱਥੇ ਆ?
ਜੂਆਂ ਆਏ, ਉਗਦੀਆਂ ਹੁੰਦੀਆਂ।
ਉਹ ਕਿਹਦੇ ਨਾਲ ਉਗਦੀਆਂ ਹਾਲੇ ਪਰ ਪਾਊਡਰ ਪਾਉਣੇ ਇਹਦੇ।
ਪਹਿਲੇ ਹੀ ਪਾ ਦਗੇ। ਪਹਿਲੇ ਹੀ ਪਾ ਦਗੇ ਉਹ।
ਹਾਂ, ਕੋਈ ਨਹੀਂ, ਕੇਰਾਂ ਕਬੂਤਰ ਖਾ ਤੇ ਫਿਰ ਪਾ ਦੇਣੇ ਪਾਊਡਰ ਵੀ।
Baking powder.
ਕਿਹੜਾ?
ਬੇਕਿੰਗ।
Baking powder?
ਹਾਂ।
ਬੇਕਿੰਗ ਦਾ ਸੋਡਾ ਹੁੰਦਾ, ਬੇਕਿੰਗ ਸੋਡਾ।
ਪਾਊਡਰ ਵੀ।
ਪਾਊਡਰ ਵੀ ਹੁੰਦਾ ਇੱਕ। ਇਹ ਮੈਨੂੰ ਤੂੰ ਨਵਾਂ ਕੱਢਿਆ ਨਾ ਬੇਕਿੰਗ ਪਾਊਡਰ। ਇੱਕ ਆਹ ਕਬੂਤਰ। ਕੀ ਹੋ ਗਿਆ?
ਆ ਬੈਸਟ ਟਵਰੀ।
ਬੈਠ ਟਵਰੀ ਵਾਲਾ।
ਸ਼ਾਹ ਕੇ ਮਸ਼ਹੂਰ ਗੁਲਾਬ।
ਇਹ ਵੀ ਬਾਈ ਇੱਕੋ ਇੱਕੋ ਜਿਹੇ ਖੰਭ ਆ ਗਏ ਸਾਰਿਆਂ ਦੇ।
ਪਾਊਡਰ ਪਾ ਇਹਨਾਂ ਦੇ ਵੀ। ਸ਼ਾਹ ਕੇ ਮਸ਼ਹੂਰ ਗੁਲਾਬ ਦੇ। ਸ਼ਾਹ ਕੇ।
ਆ ਕਾ ਤਾਂ ਚੱਕਿਆ ਕਰ ਇੱਥੋਂ ਆਏ ਆਏ ਹੋਇਆ ਕਰ ਸ਼ਾਖਾ।
ਸ਼ਾਹ ਕੇ ਹੋਏ ਮੀਰਾ ਵਾਲੇ, ਮੋਰ ਵਾਲੇ।
ਇੱਕ ਉਹ ਲਾਸਰਾ ਬੈਠਾ ਤਾਂ ਵੀ।
ਆ ਚੂਚਾ ਜਿਹਾ। ਆ ਜੇ ਹੋਈ ਜਾਂਦਾ ਜੇ ਰੇਟ ਪੱਟਿਆ।
ਇਹ ਬਲੇਡ ਪੱਟਾ ਹੀਗਾ।
ਆ ਵੇ।
ਖੰਭ ਸਹੀ ਹੁੰਦੇ ਵੇਖੀ।
ਆਈ ਜਾਂਦੇ ਆ।
ਬਸ ਸਹੀ ਹੁੰਦੇ, ਛੱਡ ਦੇਣ ਬਾਹਰ ਫਿਰ।
ਇਹ ਚੂਚਾ ਜਿਹਾ।
ਬਸ ਛੱਡ ਦੇ ਥੱਲੇ। ਉਹ ਲਿਆ ਇੱਕ, ਉਹ ਤਾਂ ਬੈਠਾ ਲਾਸਰਾ ਕਾਲੀ ਬਗਲ ਵਾਲਾ।
ਇਹਦੇ ਵੀ ਆਪਾਂ ਪਹਿਲਾਂ ਪੱਟੇ ਵੀ ਹੋ ਗਿਆ ਸਾਫ, ਕੱਲ ਨੂੰ ਛੱਡਾਂਗੇ।
ਇਹ ਵੀ ਹੋ ਗਿਆ। ਕੀ?
ਨਹੀਂ ਜੀ, ਕਿੰਨੇ ਦਿਨ ਹੋਣ 10 ਦਿਨ।
ਹਾਂ, 10 12 ਦਿਨ ਨਹੀਂ ਅੜਦਾ।
ਆਹੀ ਰਹਿ ਗਿਆ ਮੈਂ ਪੂਰਾ ਹੁਣ ਚ।
ਨਹੀਂ ਨਹੀਂ, ਉਹ ਵੀ ਪਿਆ। ਇਹ ਅੱਜ ਤੱਕ ਪਏ ਚਾਰ ਕੰਮ ਕੱਚੇ ਆ ਜੀ ਸਾਰੇ ਇਹਦੇ।
ਇਹ ਉੱਤੋਂ ਚੜਨਗੇ ਵੱਡੇ।
ਹਾਂ, ਤਾਂ ਚੜਨਗੇ, ਵੱਡੇ ਹੋਣਗੇ, ਪੂਛ ਦੇ ਬਰੋਬਰ ਹੋਣਗੇ ਇਹ। ਇੱਧਰ ਵੇਖੀ, ਆਹ ਕਾਫ ਬੜੀ ਝੱਕਦੀ ਹੈ ਨਾ ਇਹ। ਹੂਟਰ ਤਾਂ ਮਾਰ ਦੇ।
ਡਰਦਾ।
ਚਲ ਆ ਜਾ।
ਉੱਡਣ ਲੱਗ ਗਿਆ ਗਾ।
ਹਾਂ,
ਕਾ ਬੈਠਾ ਜਟਾਈ ਚੜਿਆ। ਆ ਜਿਹੜਾ ਆ ਉਹੀ ਆਪਣਾ ਮੇਨ ਕਬੂਤਰ, ਮੇਨ ਕਾਲਾ ਚੋਟਾ ਜੰਟੇ ਵਾਲਾ।
ਆ ਵੇਖੋ ਝੋਟਾ
ਇਹਦਾ ਮੁੱਦਾ ਹੀ ਮੁਕਾਉਂਦਾ ਨਾ, ਬਾਹਲਾ ਨਹੀਂ ਦੱਸਣਾ।
ਹੈ, ਬਾਹਲਾ ਹੀ ਦੱਸਣਾ।
ਇਹਦੇ ਬੱਚੇ ਆ ਕਾਰਤੂਸ ਹੀ ਆ। ਹਾਂ, ਕਾਰਤੂਸ ਹੀ।
ਚੱਲ ਬਈ, ਨਾਚ ਹੀ ਲਾ ਦੇ ਹੁਣ ਇੱਕ ਇੱਥੇ। ਵਲੌਗ ਵਾਲਾ ਕਹਿੰਦਾ ਯਾਰ ਨਾਚ ਨਹੀਂ ਲਾਈ ਇਹਨੇ ਯਾਰ, ਵਾਹਵਾ ਦਿਨ ਹੋ ਗਏ, ਟਾਈਮ ਵਾਹਵਾ ਹੀ ਹੋ ਗਿਆ, ਦਿਨ ਵੀ ਨਹੀਂ।
ਓ ਡਮ ਡਮ ਡਮਰੂ ਬਾਜੇ ਭੋਲੇ ਸ਼ੰਕਰ ਦਾ, ਓ ਡਮ ਡਮ ਡਮਰੂ ਬਾਜੇ ਭੋਲੇ ਸ਼ੰਕਰ ਦਾ। ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ। ਓ ਦਿਲ ਨੂੰ ਮੋਹ ਲੈਂਦਾ ਮਨ ਮੋਹਣਾ, ਭਸਮਾਂ ਲਾ ਕੇ ਹੋਰ ਵਿਛੋੜਾ, ਰੂਪ ਸੋਹਣਾ ਲੱਗੇ ਭੋਲੇ ਸ਼ੰਕਰ ਦਾ।
ਤੇ ਕੋਈ ਵੀ ਜਿਉਣਾ ਮੋੜ, ਘੋੜੀ ਤੇ ਫਰਾਰ ਹੋ ਗਿਆ, ਘੋੜੀ ਤੇ ਘੋੜੀ ਦੀ ਬਣੀ।
ਉਹ ਜਿਉਣਾ ਮੋੜ ਘੋੜੀ ਤੇ ਫਰਾਰ ਹੋ ਗਿਆ। ਉਹ ਮਿਰਜ਼ਾ ਡਰਦਾ ਘੋੜੀ ਦੇਣ ਤੋਂ ਮੈਨੂੰ ਖਾਲੀ ਬੋਰੀ ਪਾਵੇ, ਕਿਸੇ ਧੀ ਤੇ ਨਹੀਂ ਕੀ ਰੱਖਿਆ।
ਨਹੀਂ, ਘੋੜੀ ਬਣ ਕੇ ਭੱਜ ਸਹੀ।
ਓਏ ਇੱਕ ਨਾ ਮੰਨੀ ਭੈਣ ਦੀ ਤੇ ਮਿਰਜ਼ਾ ਤੁਰ ਪਿਆ। ਉਹ ਭੈਣ ਨੇ ਧੁੱਪਾ ਮਾਰੀਆ ਵੇ ਵੀਰਾ ਗੱਲ ਸੁਣ ਜਾ। ਉਹ ਬਿੱਲੀ ਰੱਤਾ ਕੱਟ ਗਈ ਤੇ ਖੋਤਾ ਹਣਕ ਪਿਆ। ਉਹ ਕਹਿੰਦਾ ਗੱਲ ਸੁਣ ਸਾਹਿਬਾ ਜੱਟੀਏ, ਮੇਰੀ ਬੱਗੀ ਨੂੰ ਦੇਖੇ ਜਾ, ਇਹ ਪਾਣੀ ਪੀਂਦੀ ਅੰਬਰੋਂ ਤੇ ਅਰਜ ਚੁਗਦੀ ਪਾ। ਉਹ ਅਦਰਾ ਫਿਰਦਾ ਮੇਰਾ ਭਗਵਤ ਯਾਰ ਭਰਾ, ਵੱਡੀ ਮਾਰੀ ਤਾਂ ਜੱਟ ਨੇ ਤਾਂ ਬੱਗੀ ਹੋ ਗਈ ਵਾ।
ਨਹੀਂ, ਘੋੜੇ ਨੂੰ ਭੱਜ ਸਹੀ, ਜਿਉਣਾ ਮੋੜ।
ਉਹ ਕਹਿੰਦੀ ਗੱਲ ਸੁਣ ਸਾਹਿਬਾ, ਉਹ ਕਹਿੰਦੀ ਸਾਹਿਬਾ ਹੋ ਜਾ ਮਿਰਜੇ ਦਾ ਸਵਾਰ, ਕਹਿੰਦੀ ਜਾਣਾ ਵਾਲੜਾ ਮੇਰੇ ਹਾਲੀਆ। ਉਹ ਕਹਿੰਦਾ ਉਧਰੋਂ ਧੂੜਾਂ ਚੜਤੜ ਆਉਂਦੀਆਂ, ਹੋ ਜਾ ਬੱਗੀ ਤੇ ਅਸਵਾਰ ਵੇ।
ਓਏ ਰੇਡ ਪਾ ਕੇ ਮਾਰਿਆ ਹੱਥ 'ਚ ਰੇਡ ਹੈ ਜਿਹੜੀ ਉਹ ਮਸ਼ਹੂਰ ਹੋਈ ਸੀ ਰੇਡ ਆ, ਉਹ ਤੇ ਉਧਰੋਂ ਆ ਰੇਡ ਪਾ ਕੇ ਹੋਗਾ ਤਾਂ ਪਹੁੰਚੇ ਮੂੰਹ ਟੰਗ ਲਾ।
ਚੱਲ।
ਹਾਂ, ਬਸ ਮੁੜ ਜਾਈ ਤੂੰ ਹੀ, ਪਰ ਇਹਨੂੰ ਮੁੜ ਜਾਈ ਕਰਕੇ ਐਂ ਰੇਡ ਪਾਉਣਾ ਨਾ ਮਿੱਤਰੋ। ਇਹ ਆਪਾਂ ਇੰਸਟਾਗ੍ਰਾਮ ਤੇ ਫੇਰ ਵੀਡੀਓ ਪਾਵਾਂਗੇ ਦੀ ਰੇਡ ਵਾਲੀ, ਉਹ ਮਸ਼ਹੂਰ ਹੀ ਬਹੁਤ ਹੋ ਗਈ ਸੀ ਵੀਡੀਓ ਜੀ। ਲੱਗ ਗਈਆਂ ਜੋੜੀਆਂ ਸਾਰੀਆਂ?
ਹੂੰ 15 ਲੱਖ ਹੋਵੇ ਮੌਲ ਵਾਲਾ ਹੋਵੇ ਜੁੜ ਗਿਆ।
ਕਿੰਨੀਆਂ ਜੋੜੀਆਂ ਲਾ ਦੂੰਗਾ? 15 ਲਾ ਦੂੰਗਾ, ਤਿੰਨ ਚਾਰ ਕੱਲ੍ਹ ਲਾ ਦੂੰਗਾ ਨਾ। ਹਾਂ, ਲੱਗ ਗਿਆ ਵੀ। ਬਸ ਜੋੜੀਆਂ ਨਹੀਂ ਵਿਖਾਉਣੀਆਂ ਜੀ ਆਪਾਂ, ਚੰਗਾ।
ਲਓ ਬਾਈ ਜੀ, ਆਪਾਂ ਤਾੜ ਤੇ ਜਾਨਵਰ ਜਿਹੜੇ ਬੱਧੇ ਸੀ ਡੋਰ ਤੇ ਵੀ ਇੱਕ ਖੁੱਲਾ ਸੀਗਾ ਉਹ ਵੀ ਤਾੜ ਤੇ। ਹੁਣ ਹੋ ਗਿਆ ਹਨੇਰਾ, ਪਾਣੀ ਪੂਣੀ ਦੇਤਾ, ਸੁਬਾਹ ਡਾਵਾਂਗੇ ਕਬੂਤਰ ਜਿਹੜੇ ਬਾਜ਼ੀਆਂ ਬੂਜੀਆਂ ਛੱਡਣੇ ਉਹ ਛੱਡਾਂਗੇ, ਜੇ ਨਾ ਬਣੇ ਬੱਦਲ ਫੇਰ ਨਹੀਂ ਛੱਡਣੇ।
ਪਾਣੀ ਪੂਣੀ ਦੇਤਾ। ਨਾ ਬਣੇ ਬੱਦਲ ਫੇਰ ਨਹੀਂ ਛੱਡਣੇ, ਜੇ ਬੱਦਲ ਬਣੇ ਫੇਰ ਛੱਡਣੇ ਆ।
ਹਾਂ ਫੇਰ ਛੱਡਣੇ।
ਉਲਟ ਕਹਿ ਤਾ।
ਹਾਂ ਜੇ ਗਰਮੀ ਬਣੀ ਤਾਂ ਤਾਂ ਛੱਡਾਂਗੇ, ਜੇ ਬੱਦਲ ਰਹੇ ਫੇਰ ਨਹੀਂ ਛੱਡਦੇ।
ਹਾਂ,
ਹਾਂ ਉਲਟ ਕਹਿਦਾ ਹੀ ਥੋੜਾ ਜਿਹਾ, ਪਤਾ ਨਹੀਂ ਲੱਗਾ ਕਾਹਲੀ ਚ, ਉਹ ਛੱਡਣ ਦਾ ਚਾਅ ਆ ਜਾਂਦਾ ਨਾ ਸਾਨੂੰ।
ਓਲੇ ਫਿਰ ਕਿਵੇਂ ਮਾਰਦਾ ਨਾ ਇਹ, ਕਿਵੇਂ ਐਕਸ਼ਨ ਕਰੀ, ਖੁੱਡੇ ਕੱਢ ਲੈਂਦਾ।
ਓਲੇ ਜਿਵੇਂ ਲੱਗਦੇ ਉਵੇਂ ਹੀ। ਹਾਂ ਕਬੂਤਰ ਫੜ ਕੇ ਐਂ ਕੱਢ ਕੇ ਹੌਲੀ ਕਿਨੇ ਪਾਣੀ ਲਾਇਆ, ਚਲ ਲੱਗ ਗਿਆ।
ਬਹੁਤ ਲੱਗ ਗਿਆ, ਹੋ ਗਿਆ ਗਿਆ।
ਹੋਰ ਗਿਆ।
ਹੋਰ ਹੂਟਰ ਮਾਰਨ।
ਹੋਰ ਤਾਂ ਬਸ, ਹੋਰ ਆਪਾਂ ਕਬੂਤਰ ਤਾੜਤੇ ਸਾਰੇ ਤੇ ਆਪਾਂ
ਚੱਲ ਟਾਟਾ ਬਾਏ ਬਾਏ ਕਰਦੇ, ਲਾਈਟਾਂ ਬੁਝਾ ਦੇ।
ਟਾਟਾ ਟਾਟਾ, ਉਧਰ ਖੁੱਡਿਆਂ ਵਾਲੀਆਂ ਬੁਝਾ ਲਾਈਟਾਂ ਦੋ।
ਚੱਕੋ ਓਏ।
ਚੱਲ ਗਈ, ਆਇਓ।